ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ। ਭੰਗੜਾ ਤਾਂ ਜੱਚਦਾ ਜੇ ਨੱਚੂਗਾ ਸਾਡਾ ਬਾਈ, ਭੰਗੜਾ ਤਾਂ ਜੱਚਦਾ ਜੇ ਨੱਚੂਗਾ ਸਾਡਾ ਬਾਈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਰੱਖੜ ਪੁੰਨਿਆਂ ਦੀ, ਰੱਖੜੀਆਂ ਦੀ ਬਹੁਤ ਬਹੁਤ ਵਧਾਈ ਜੀ ਸਾਰੇ ਭੈਣਾਂ ਭਰਾਵਾਂ ਨੂੰ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ। ਅੱਜ ਸਾਡੇ ਪਰਿਵਾਰ ਦੇ ਵਿੱਚ ਸਾਡੀਆਂ ਭੈਣਾਂ ਨੇ, ਸਾਡੇ ਵੀਰਾਂ ਨੇ ਇੱਕ ਦੂਸਰੇ ਦੇ ਰੱਖੜੀਆਂ ਬੰਨ੍ਹੀਆਂ, ਇੱਕ ਦੂਜੇ ਦੇ ਨਾਲ ਉਹ ਆਪਣਾ ਵਚਨ ਦੁਹਰਾਇਆ ਵੀ ਅਸੀਂ ਆਪਣੇ ਇਸ ਪਰਿਵਾਰ ਦੇ ਵਿੱਚ ਇੱਕ ਦੂਸਰੇ ਦਾ ਭੈਣ ਭਰਾਵਾਂ ਵਾਂਗ ਸਾਥ ਦੇਵਾਂਗੇ। ਸਾਡੇ ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਭੈਣਾਂ ਤੇ ਬਹੁਤ ਸਾਰੇ ਵੀਰ ਆ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਦੁੱਖ ਤਕਲੀਫ ਝੱਲੀ ਆ, ਪਰ ਹੁਣ ਇੱਕ ਛੱਤ ਦੇ ਹੇਠ ਰਹਿ ਕੇ ਅਸੀਂ ਇੱਕ ਰਿਸ਼ਤਿਆਂ ਦੇ ਉਸ ਪਰਿਵਾਰ ਦੇ ਵਿੱਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਹਾਂ। ਅਰਦਾਸ ਕਰਿਓ ਸਾਰੇ ਪਰਿਵਾਰ ਦੇ ਸਾਡੇ ਮੈਂਬਰਾਂ ਵਾਸਤੇ, ਨਿੱਕੇ ਨਿੱਕੇ ਬੱਚੇ ਬੱਚੀਆਂ ਤੇ ਬਾਪੂ ਬਜ਼ੁਰਗਾਂ ਨੇ, ਮਾਵਾਂ ਨੇ, ਭੈਣਾਂ ਨੇ, ਵੀਰਾਂ ਨੇ, ਸਾਰਿਆਂ ਨੇ ਰਲ ਕੇ ਅੱਜ ਇਹ ਰੱਖੜੀ ਦਾ ਤਿਉਹਾਰ ਮਨਾਇਆ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਰੱਖੜੀ ਦਾ ਤਿਉਹਾਰ ਆ, ਮੇਰੀਆਂ ਭੈਣਾਂ ਦਾ ਇਹ ਰੱਖੜੀਆਂ ਦਾ ਦਿਨ ਆ ਜਿਹੜਾ ਇਹ ਬਹੁਤ ਵਧੀਆ ਤਰੀਕੇ ਨਾਲ ਅੱਜ ਆਪਾਂ ਮਨਾ ਸਕੀਏ। ਅਸੀਂ ਸਾਰੇ ਕੋਸ਼ਿਸ਼ ਕਰ ਰਹੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨ। ਤੁਸੀਂ ਸਾਰੀਆਂ ਭੈਣਾਂ ਨੇ ਆਪਣੇ ਜਿਹੜੇ ਇੱਥੇ ਭਰਾ ਰਹਿੰਦੇ ਨੇ, ਜਿਵੇਂ ਕਿ ਅਸੀਂ ਆ, ਸੇਵਾਦਾਰ ਆ, ਆਪਣੇ ਹੋਰ ਮੈਂਬਰ ਆ ਪਰਿਵਾਰ ਦੇ, ਉਹਨਾਂ ਸਾਰਿਆਂ ਦੇ ਰੱਖੜੀਆਂ ਬੰਨ੍ਹਣੀਆਂ। ਆਪਣੇ ਭਰਾ, ਆਪਣੇ ਪਰਿਵਾਰ ਨੂੰ ਜਿਵੇਂ ਆਪਾਂ ਪਿਆਰ ਕਰਦੇ ਆ, ਉਵੇਂ ਹੀ ਆਪਣਾ ਇੱਕ ਇਹ ਪਰਿਵਾਰ ਆ। ਸੱਚੇ ਪਾਤਸ਼ਾਹ ਨੇ ਹੁਣ ਆਪਾਂ ਨੂੰ ਇਸ ਪਰਿਵਾਰ ਨਾਲ ਜੋੜਿਆ ਤੇ ਆਪਾਂ ਸਾਰਿਆਂ ਨੇ ਰਲ ਕੇ ਇਸ ਪਰਿਵਾਰ ਦੇ ਵਿੱਚ ਅੱਜ ਖੁਸ਼ੀਆਂ ਸਾਂਝੀਆਂ ਕਰਨੀਆਂ। ਸਾਰਿਆਂ ਨੇ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਅੱਜ ਦਾ ਦਿਨ ਬਤੀਤ ਕਰਨਾ ਤੇ ਨਾਲ ਤੁਹਾਡੇ ਪੁੱਤ ਦਾ, ਤੁਹਾਡੇ ਭਰਾ ਦਾ, ਛੋਟੇ ਵੱਡੇ ਦਾ, ਤੁਹਾਡੇ ਪਿਤਾ ਸਮਾਨ ਤੁਹਾਡੇ ਪਾਪਾ ਜੀ ਦਾ ਜਨਮ ਦਿਨ ਵੀ ਆ। ਆਪਾਂ ਅੱਜ ਦੀ ਇਸ ਜਨਮ ਦਿਨ ਦੀ ਖੁਸ਼ੀ ਨੂੰ ਵੀ ਸਾਂਝੀਆਂ ਕਰਨਾ, ਕਿਉਂਕਿ ਸਾਡਾ ਜਨਮ ਤਾਂ ਸੱਚੇ ਪਾਤਸ਼ਾਹ ਨੇ ਲੇਖੇ ਲਾਤਾ। ਅਸੀਂ ਆਪਣੀਆਂ ਭੈਣਾਂ ਦੀ, ਆਪਣੀਆਂ ਮਾਵਾਂ ਦੀ, ਬੱਚਿਆਂ ਦੀ, ਬੱਚੀਆਂ ਦੀ, ਬਾਪੂ ਬਜ਼ੁਰਗਾਂ ਦੀ, ਮਾਵਾਂ ਦੀ ਸੇਵਾ ਕਰ ਸਕੀਏ, ਇਹ ਸਾਰੇ ਅਰਦਾਸ ਕਰਿਓ, ਇਹ ਸਾਰੇ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਿਓ, ਸਾਡਾ ਸਵਾਸ ਸਵਾਸ ਸੇਵਾ ਦੇ ਲੇਖੇ ਲੱਗ ਸਕੇ। ਤੇ ਆਪਣੇ ਵੀਰ ਹੁਣੀ ਮਲਵਈ ਗਿੱਧੇ ਵਾਲੇ ਨਵੀ ਵੀਰ ਹੁਣੀ ਆਪਣੇ ਕੋਲੇ ਸਪੈਸ਼ਲ ਪਹੁੰਚੇ ਆ। ਇਹ ਵੀਰ ਹੁਣੀ ਸੇਵਾ ਕਰਨ ਵਾਸਤੇ ਆਏ ਨੇ। ਇਹ ਚਾਹੁੰਦੇ ਆ ਵੀ ਸਾਡੀਆਂ ਬੀਬੀਆਂ, ਭੈਣਾਂ, ਬੱਚੀਆਂ, ਸਾਡੇ ਬਾਪੂ ਵੀਰ ਸਾਡੇ ਅੱਜ ਸਾਰੇ ਆਪਣੇ ਪੰਜਾਬੀ ਕਲਚਰ ਨਾਲ, ਗਿੱਧੇ ਨਾਲ, ਭੰਗੜੇ ਨਾਲ ਜੁੜ ਕੇ ਆਪਣੇ ਅੰਦਰ ਉਹਨਾਂ ਖੁਸ਼ੀਆਂ ਨੂੰ, ਉਹਨਾਂ ਸੱਧਰਾਂ ਨੂੰ, ਉਹਨਾਂ ਸੁਪਨਿਆਂ ਨੂੰ ਅੱਜ ਜੀ ਸਕਣ। ਤੇ ਸਾਰਿਆਂ ਨੇ ਆਪਾਂ ਅੱਜ ਇਹ ਖੁਸ਼ੀ ਦੇ ਵਿੱਚ ਸਾਂਝਾ ਕਰਨਾ, ਖੁਸ਼ੀ ਦੇ ਵਿੱਚ। ਇੱਕ ਸ਼ੌਰੇਨ ਸਾਡੇ ਕੋਲੇ ਆਈ ਹੈ ਕੁੜੀ, ਇਹ ਸਾਊਥ ਅਫਰੀਕਾ ਤੋਂ, ਨਾਈਜੀਰੀਆ ਤੋਂ। ਇਹਨੂੰ ਕੋਈ ਅੰਗਰੇਜ਼ੀ 'ਚ ਐਕਸਪਲੇਨ ਕਰ ਦਿਓ ਅੱਜ ਦੇ ਦਿਨ ਵਾਸਤੇ ਵੀ ਅੱਜ ਦਾ ਦਿਨ ਦੀ ਕੀ ਮਹੱਤਤਾ, ਆਪਾਂ ਕੀ ਕਰ ਰਹੇ ਹਾਂ। ਇਹਨੂੰ ਜ਼ਰੂਰ ਬੱਚਿਓ ਦੱਸ ਦਿਓ। ਅੱਛਾ।
ਕੀ ਨਾਮ ਆ?
ਸ਼ੈਰੋਨ।
Sharon, how are you?
ਸਤਿ ਸ਼੍ਰੀ ਅਕਾਲ।
Fine, good. You know today what is happening there?
ਬਹੁਤ ਬਹੁਤ।
You understand? Today is their festival in India when there one sister who tie a one thread on her brother's wrist. It's known as Rakhdi. Okay? You also enjoy like this. You also tie because there are so many brothers and fathers are sitting backside, and we all going to them and tie this Rakhdi to them. This is very good festival of brother love of brother and sister. ਹੁਣ ਮੈਂ ਮਿੰਟੂ ਵੀਰੇ ਲਈ ਇੱਕ ਸ਼ਬਦ ਕਹਿਣਾ, ਕੀ ਕਹਿਣਾ? ਉਹ ਸਿਰ ਤੇ ਭਾਈਆਂ ਦੇ ਭੈਣ ਕਰੇ ਸਰਦਾਰੀ, ਸਿਰ ਤੇ ਭਾਈਆਂ ਦੇ ਭੈਣ ਕਰੇ ਸਰਦਾਰੀ, ਸਿਰ ਤੇ ਭਾਈਆਂ ਦੇ ਭੈਣ ਕਰੇ ਸਰਦਾਰੀ, ਸਿਰ ਤੇ ਭਾਈਆਂ ਦੇ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਪੀਰ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਪੀਰ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਪੀਰ ਵੇ ਬਾਪੂ ਕੱਲਾ ਮੱਝਾਂ ਚਾਰਦਾ। ਆਵੀਂ ਬਾਬਾ ਨਾਨਕਾ, ਤੂੰ ਜਾਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ, ਤੂੰ ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਨਸੀਬਾਂ ਵਾਲੀ ਤੇ ਗਿੱਧਾ ਪਾਉਣ ਜੱਟੀਏ। ਦੀ ਪੂੜੀ, ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਆਪਾਂ ਦੋਵੇਂ ਨੱਚੀਏ।
ਚਾਚੇ ਤਾਏ ਦੀ ਕੁੜੀ, ਓਏ ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ ਹੋ।
ਹਰੇ ਹਰੇ ਘਾਹ ਉੱਤੇ ਉੱਗਣ ਪਮੀਆਂ, ਮਰਦੋ ਵੀ ਰੋਵੇ ਭੈਣਾਂ ਸੱਚੀਆਂ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ। ਭੰਗੜਾ ਤਾਂ ਜੱਚਦਾ ਜੇ ਨੱਚੂਗਾ ਸਾਡਾ ਬਾਈ, ਭੰਗੜਾ ਤਾਂ ਜੱਚਦਾ ਜੇ ਨੱਚੂਗਾ ਸਾਡਾ ਬਾਈ, ਭੰਗੜਾ ਤਾਂ ਜੱਚਦਾ ਜੇ ਨੱਚੂਗਾ ਸਾਡਾ ਬਾਈ, ਭੰਗੜਾ ਤਾਂ ਜੱਚਦਾ ਜੇ ਨੱਚੂਗਾ ਸਾਡਾ ਬਾਈ। ਦੀਆਂ ਮਾਵਾਂ ਭੰਗੜਾ ਤਾਂ ਜੱਚਦਾ ਜੇ ਨੱਚਣ ਮੇਰੀਆਂ ਮਾਵਾਂ, ਭੰਗੜਾ ਤਾਂ ਜੱਚਦਾ ਜੇ ਨੱਚਣ ਮੇਰੀਆਂ ਮਾਵਾਂ। ਓਏ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਸੱਚੇ, ਭੰਗੜਾ ਤਾਂ ਜੱਚਦਾ ਜੇ ਨੱਚਣਗੇ ਸਾਡੇ ਬੱਚੇ, ਭੰਗੜਾ ਤਾਂ ਜੱਚਦਾ ਜੇ ਨੱਚਣਗੇ ਸਾਡੇ ਬੱਚੇ, ਭੰਗੜਾ ਤਾਂ ਜੱਚਦਾ ਜੇ ਨੱਚਣਗੇ ਸਾਡੇ ਬੱਚੇ। ਮੇਰੀਆਂ ਭੈਣਾਂ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਗਹਿਣੇ, ਭੰਗੜਾ ਤਾਂ ਜੱਚਦਾ ਜੇ ਨੱਚਣਗੇ ਸਾਡੇ ਬੱਚੇ, ਭੰਗੜਾ ਤਾਂ ਜੱਚਦਾ ਜੇ ਨੱਚਣਗੇ ਸਾਡੇ ਬੱਚੇ, ਭੰਗੜਾ ਤਾਂ ਜੱਚਦਾ ਜੇ।
ਲਾਈਨਾਂ ਵਾ, ਇੱਕ ਇੱਕ ਲਾਈਨ 'ਚ ਇੱਕ ਇੱਕ ਜਣਾ ਲੱਗ ਜਾਓ, ਇਧਰੋਂ ਰੱਖੜੀਆਂ ਬੰਨ੍ਹਦੇ ਜਾਓ ਏਦਾਂ ਹੀ ਸਾਰਿਆਂ ਨੂੰ, ਠੀਕ ਹੈ ਜੀ? ਹਰ ਇੱਕ ਗੁੱਟ ਤੇ ਰੱਖੜੀ ਬੰਨ੍ਹਣੀ ਹੈ, ਕੋਈ ਰਵੇ ਨਾ। ਸਾਰੇ ਜਾਣੇ ਮੇਰੀ ਭੈਣਾਂ ਨੂੰ ਬੇਨਤੀ ਆ, ਜਿਹੜੀਆਂ ਨੂੰ ਗੱਠ ਮਾਰਨ ਦੀ ਸੋਝੀ ਹੈਗੀ ਆ ਉਹ ਲੱਗੋ, ਉਹ ਨਾਲ ਪਿੱਛੇ ਜਿਹੜੀਆਂ।